Hello guys, welcome to my new vlog. ਸਵਾਗਤ ਕਰਦਾ ਨਵੇਂ ਵਲੌਗ ਦੇ ਵਿੱਚ। ਤੇ ਚੈੱਕ ਕਰੋ ਤੜਕੇ ਤੜਕੇ ਕਿਹੜਾ ਮੱਥੇ ਲੱਗਾ ਡੇ ਹੁਸਨ ਕਹਿ ਇੱਧਰ ਵਲੌਗ
ਆਪਾਂ ਹੋ ਗਏ ਹੁਣ ਰੈਡੀ। ਆ ਨਾਲ ਆਪਣੇ ਆ ਗਿਆ ਹੁਸਨਪ੍ਰੀਤ।
ਹੁਣ ਹੁਣ ਦਾ ਫਿਰ। ਸੋ ਗਾਇਸ, ਹੁਣ ਦਾ ਸਮਾਚਾਰ ਇਦਾਂ ਵਾ, ਹੁਣ ਚੱਲੇ ਆਂ ਸ਼ੂਟ ਤੇ, Team Pind da Radio ਤੇ ਸ਼ੇਰਾ ਵੀਰ ਤੇ ਮੈਂ ਦੋਵੇਂ ਆ ਜਾਊ ਕੰਮ ਤੇ।
ਪਿੰਡ ਦੇ
ਇਹਨੇ ਕੱਲ ਕਰਾਤਾ ਸਾਡੇ ਨਾਲ, ਵਿਚਾਰਾ ਅੱਧੇ ਦਿਨ ਆਇਆ ਭੱਜ ਕੇ ਉੱਥੋਂ।
ਅੱਧੇ ਦਿਨੇ ਆਇਆ,
ਹਾਂ, ਬਾਕੀ ਹੋ ਸਕਦਾ ਤੇ ਬਿਹਾਈਂਡ ਦਾ ਸੀਨ ਥੋੜਾ ਬਹੁਤ ਬਣਾਉਂਗਾ ਮੈਂ, ਜ਼ਿਆਦਾ ਨਹੀਂ ਬਣਾ ਸਕਦਾ ਕਿਉਂਕਿ ਉਹਨਾਂ ਦੀ ਕਹਿੰਦੇ ਨਾ ਪਰਸਨਲ ਹੁੰਦੀ ਚੀਜ਼, ਜਿਵੇਂ ਆਪਾਂ ਪਹਿਲਾਂ ਨਹੀਂ ਕਰ ਸਕਦੇ ਹਨਾ, ਸਾਰਿਆਂ ਨੂੰ ਦੱਸ ਸਕਦੇ, ਇਹਦਾ ਕਰਕੇ ਨਾਰਮਲੀ ਬਣਾਊਂ ਮੈਂ। ਤੇ ਬਣੀ ਬਣਦੀ ਹੋਈ ਤਾਂ ਵੀ, ਜੇ ਨਹੀਂ ਬਣਦੀ ਤਾਂ ਵੀ ਫਿਰ ਘਰੇ ਆ ਕੇ ਬਾਕੀ ਵਲੌਗ ਕੰਟੀਨਿਊ ਕਰਾਂਗੇ।
ਇਹ ਅੱਧੇ ਦਿਨੇ ਆਇਆ, ਇਹਦੀ ਛੁੱਟੀ ਦਾ ਵੀ ਪੈਸਾ ਵੀ ਕਟਾਇਆ।
ਹਾਂ,
ਅੱਧੇ ਦਿਨੇ ਆਇਆ ਸਾਡਾ ਯਾਰ, ਅੱਧੇ ਦਿਨੇ ਆਇਆ।
ਪਰ ਅਜੇ ਗਿੱਡਾ ਨਹੀਂ ਅੱਖਾਂ ਤੋਂ ਲਾਇਆ, ਅਜੇ ਗਿੱਡ ਨਹੀਂ ਅੱਖਾਂ ਤੋਂ ਲਾਇਆ।
ਚਾਹ ਲੈ ਕੇ ਆਵਾਂ?
ਆਪ ਨੂੰ ਤੇ ਮਿਲੀ ਨਹੀਂ ਇੱਕ।
ਭਲਕੇ ਪੁੱਛੀ ਹੁਣ ਘਰ ਨੂੰ ਚੱਲੇ ਯਾਰ, ਕਹਿੰਦਾ ਚਾਹ ਆ ਗਿਆ। ਹੋਰ ਉਹਨੇ ਖਲੋਤੇ ਇੱਕ ਨਾ ਨਹੀਂ ਗਿਆ, ਚਾਹ ਆ ਗਿਆ ਵਾ।
ਨਾ ਨਾ, ਝੂਠਾ ਮੂਠਾ ਵੀ ਨਹੀਂ ਇੱਕ ਵਾਰੀ ਸਾਨੂੰ ਵੀ ਕਿਹਾ ਤੇ ਪੀ ਲੋ ਯਾਰੋ ਚਾਹ।
ਆ ਭਰਾਵਾ, ਬਾਹਰ ਇਦਾਂ ਦੇ ਕਹਿ ਦਿੰਦੇ ਆ।
ਕਿਉਂ ਵੀ ਹੈ?
ਉਦਾਂ ਹੀ ਉਦਾਂ ਹੀ ਕਹਿ ਦਿੰਦਾ ਨਾ ਇਹ।
ਵਾਹ, ਬੰਦਾ ਝੂਠੀ ਮੂਠੀ ਕਹਿ ਦੇ। ਅਸੀਂ ਰੈਪ ਬਣਾ ਬਣਾ ਇਦਾਂ ਪਾਉਣੇ ਹੀ ਨਹੀਂ ਵੇਖ ਲੈ ਨਾਲ ਹੀ।
ਏਦਾਂ ਪਾਉਣਾ ਹੀ ਆਹੋ।
ਆ ਜਾਓ, ਮੈਂ ਚਾਹ ਦੇ।
ਚੱਲ ਚੱਲ ਚੱਲ, ਅਸੀਂ ਬੜੇ ਅਸੀਂ ਅਸੀਂ ਬੜੇ ਢੀਠ ਆ।
ਅੱਜ ਨਾ ਨਹੀਂ ਅਜੇ ਇਹਦਾ ਅਸਰ ਉਹ ਲੱਗਾ ਲੱਗਦਾ। ਸੋ ਗਾਇਸ, ਇੱਕ ਬਿੱਲੀ ਇਹ ਆ, ਇੱਕ ਉਹ ਅਸਰ ਤੁਰੀ ਫਿਰਦੀ ਆ ਜਾਂਦੀ ਡੱਬ ਖੜੱਬੀ ਜੀ ਹੋ ਜਾਂਦੀ ਦੋ। ਸੋ ਗਾਇਸ, ਹੁਣ ਅਸੀਂ ਆ ਗਏ ਆ ਸੇਵਕ ਵੀਰ ਘਰੇ। ਚੈੱਕ ਕਰੋ, ਸੇਵਕ ਹੁਣੀ ਡਿਆ ਐਡੀਟਿੰਗ ਕਰਨਾ ਇਸ ਟਾਈਮ, ਬਿਜ਼ੀ ਬਿਜ਼ੀ ਸ਼ਡਿਊਲ ਚੱਲਣ ਡਿਆ ਸੇਵਕ ਦਾ ਇਹ। ਤੇ ਬਾਕੀ ਅੱਜ ਹੈਗੇ ਆ ਸ਼ੂਟ ਇੱਕ ਦੋ ਤੇ ਕਰਕੇ ਫ੍ਰੀ ਹੋ ਗਏ, ਤੁਹਾਡੇ ਨਾਲ ਬਾਅਦ 'ਚ ਹੀ ਵਾਰਤਾਲਾਪ ਕਰਾਂਗੇ, ਫਿਲਹਾਲ ਤੇ ਇਦਾਂ ਹੀ ਆ। ਤੇ ਬਾਕੀ ਦਾ ਵਲੌਗ ਘਰ ਜਾ ਕੇ ਕੰਟੀਨਿਊ ਕਰੂੰ, ਇੱਥੇ ਤੇ ਘੱਟ ਵੱਧ ਹੀ ਬਣਾਉਂਗਾ, ਬਣਿਆ ਤੇ ਬਣਾਉਂਗਾ, ਤੇ ਅੱਗੇ ਹੀ ਦੱਸਿਆ ਤੁਹਾਨੂੰ, ਜਿੰਨਾ ਕੁ ਬਣੂ ਬਣਾਉਂਗਾ, ਨਹੀਂ ਤੇ ਫਿਰ ਘਰ ਜਾ ਕੇ ਕੰਟੀਨਿਊ ਕਰੂੰਗਾ। ਸੋ ਇੱਕ ਵੀਰ ਕਰੋ ਹੈਲੋ।
ਹਾਂ ਲਓ ਜੀ, ਹੈਲੋ ਜੀ ਮਹਾਰਾਜ।
ਹੈਲੋ ਜੀ ਮਹਾਰਾਜ, ਸ਼ੇਰਾ ਵੀਰ। ਚਲੋ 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 ਭਾਈ, ਚਲੋ ਜੀ, ਹੋ ਗਏ ਸਾਰੇ ਰੈਡੀ, ਕਰਦੇ ਆ ਜਾ ਕੇ ਸ਼ੋਟ। ਐ ਦੀ ਰਾਵ।
ਆਹੋ, ਲੰਬੇ ਕਿੱਥੇ? ਲਵਲੀ ਨੂੰ ਫੋਨ ਕਰ, ਕਿੱਥੇ ਰਹਿ ਗਿਆ?
ਆ ਗਿਆ ਨਾ, ਪੱਠੇ ਲੈ ਕੇ ਉਹ ਚੱਦਾ ਗਿਆ ਸੀ।
ਰਿੰਕੂ ਜੀ, ਰਿੰਕੂ ਜੀ, ਕੀ ਹਾਲ ਚਾਲ ਆ?
ਨਹੀਂ, ਵਿਆਹ ਕਾਹਤੋਂ ਕੈਂਸਲ ਹੋ ਗਿਆ? ਭਾਨੀ ਮਾਰ।
ਵਾਹਿਗੁਰੂ। ਪਹਿਲਾਂ ਤਾਂ ਸਾਡੇ ਕੋਲ ਪਹਿਲਾਂ ਵੀਡੀਓ ਵੇਖ ਲਿਆ ਨਹਿਰ ਤੇ ਬਰਾਤ, ਤੇ ਤੂੰ ਇਹ ਹੁਣ ਵੀਡੀਓ ਬਣਾਉਂਦਾ ਈ।
ਨਹੀਂ, ਕਾਲੇ ਟਾਈਟਲ ਤੇ ਟਾਈਟਲ ਕੀ ਰੱਖਣਾ ਵੀਡੀਓ ਦਾ?
ਕਿੰਨੇ?
ਹੁਣ ਨਹਿਰ ਤੇ।
ਨਹੀਂ, ਅਸੀਂ ਤਾਂ ਹੁਣ ਬਣਾਉਣ ਲੱਗੇ ਆਂ, ਅਸੀਂ ਤਾਂ ਆਏ ਆਂ ਅੱਜ ਵੀਡੀਓ ਬਣਾਉਣ ਤੁਹਾਡੀ।
ਹਾਂ।
ਹੋਰ YouTube ਤੇ ਆਉਂਦੀ ਹੈ, YouTube ਤੇ ਪਾਵਾਂਗੇ।
ਤੇ ਹੋਰ ਕਾਹਦੀ ਹੋਵੇ ਆ ਗਿਆ ਸੰਗਾ ਹੋਵੇ।
ਆਖਰੀ ਸਫ਼ਰ ਵੀ ਬੜੀ ਚੱਲੀ ਵੀਡੀਓ।
ਓਕੇ ਆ,
ਖਤਰੇ ਵਾਲਾ ਹੀ ਆ।
ਚਾਰ ਆਏ ਬੱਕਰੇ ਬੱਕਰੇ ਕਰ ਰਿਹਾ ਸੈੱਟ।
ਹਾਂ, ਮਹਾਰਾਜ ਚੜ੍ਹਦੇ ਅਗਲਾ ਵਾਹਿਗੁਰੂ।
ਚਲੋ ਚੜ੍ਹਦੀਆਂ ਕਲਾਂ ਚਾਹੀਦੀਆਂ।
ਹੈ ਦੱਸ।
ਉਹ ਭਰਾਵਾ, ਤਲਾਸ਼ੀ ਲੈ ਲਾ ਮੇਰੀ।
ਹੈਂ, ਉਹ ਤੁਰਿਆ ਥੱਲੇ ਨਾ
ਉਹ ਫੇਰ ਪਿੱਛੇ ਖਲੋ ਗਏ। ਕਿਉਂ
ਛੱਡਿਆ
ਮੈਂ ਇੱਥੇ ਹੀ ਆ ਜਾ
ਜਾਂ ਭੱਜ ਗਏ ਇੱਥੇ ਖਲੋਤੇ ਸੀ। ਸੋ ਗਾਇਸ ਹੁਣ ਜਾਂਦੇ ਦੁੱਧ ਲੈਣ, ਮੈਂ, ਇੰਦਰ, ਸ਼ੇਰਾ ਤੇ ਹੁਸਨ। ਹੁਸਨ ਗਿਆ ਘਰੇ ਫੋਨ ਵੱਲ ਵੀ ਚਾਰਜਿੰਗ ਚਲਾਉਣ।
ਚਾਰਜਿੰਗ ਹੌਟਸਪੌਟ ਕੀਤਾ ਉਹਨੇ ਉਹਦੇ ਐਲ ਸੀ ਡੀ ਨਾਲ।
ਅੱਛਾ ਅੱਛਾ, ਹੌਟਸਪੌਟ ਕੀਤਾ, ਐਲ ਈ ਡੀ ਨਾਲ ਕਨੈਕਟ ਉਹਨੇ ਇਦਾਂ ਕਰਕੇ ਤੇ ਜਾਂਦੇ ਉਹਨੂੰ ਆ ਲੈਣ ਦੀ ਫਿਰ ਆ ਲੈਂਦੇ, ਖਲੋ ਖਲੋ ਨਹੀਂ ਇੱਧਰ।
ਆਹੋ, ਖਲੋਂਦੇ ਸਾਡਾ ਫੋਨ ਛੱਡਣ ਚਲ ਗਿਆ ਵਾ।
ਤੇ ਹੁਣ ਚੱਲੇ ਅਸੀਂ ਦੁੱਧ ਲੈਣ ਤਿੰਨੇ ਚਾਰ ਜਣੇ, ਨਾਲੇ ਗੱਲਾਂ ਬਾਤਾਂ ਕਰ ਲਈਦੀਆਂ ਆਪਣੀਆਂ, ਨਵਾਂ ਪ੍ਰੋਜੈਕਟ ਬਾਰੇ ਸੋਚ ਲਈਦਾ ਵਾ, ਨਹੀਂ ਡਿਸਕਸ ਕਰ ਲਈਦੀ ਹੈ।
ਨਾਲੇ ਘੜੀ ਹੱਸ ਖੇਡ ਲਈਦਾ ਵਾ,
ਆਹੋ, ਮਨ ਦੀਆਂ ਮਨ ਹਲਕਾ
ਮਨ ਹਲਕਾ ਹੋ ਜਾਂਦਾ।
ਮਨ ਹਲਕਾ ਹੋ ਜਾਂਦਾ ਵਾ, ਕਈ ਟੈਨਸ਼ਨਾਂ ਹੁੰਦੀਆਂ ਬੰਦੇ
ਨਾ, ਟੈਨਸ਼ਨਾਂ ਦੂਰ ਹੋ ਜਾਂਦੀਆਂ। ਆਵੇ ਹਲਕਾ ਕਰਨ ਦਾ ਵੀਰਾ ਇਹ।
ਹਲਕਾ ਉੱਥੇ ਕਰਨਾ ਹੋਵੇ ਆਉਣ ਡਿਆ ਵਾ।
ਆਹ ਲੈਂਦੇ ਉੱਤੇ ਹਲਕਾ ਕਰਨਾ ਮਨ ਦਾ ਹੀ ਉੱਤੇ
ਉੱਥੇ ਮੇਨ ਪੁਆਇੰਟ ਆਉਣ ਡਿਆ ਉੱਥੇ।
ਮੇਨ ਪੁਆਇੰਟ ਆਉਂਦਾ
ਮੇਨ ਪੁਆਇੰਟ ਆਓ। ਤੇ ਸਾਡੀ ਵੀਡੀਓ ਹੁਣ ਐਡਿਟ ਹੋਣ ਡਈ ਹੈ, ਐਡੀਟਰ ਸਾਹਿਬ ਡੈ ਕਰਨ,
ਡੈਂ ਗਾਇਸ ਕਰਨ ਕਲਿੱਪਾਂ ਸੈੱਟ ਕਰਦੇ, ਮਿਊਜ਼ਿਕ ਲਾ ਦੇਣਾ। ਅੱਜ ਪਰਸੋਂ ਸਾਡੀ ਵੀਡੀਓ ਰਿਲੀਜ਼ ਹੋ ਜਾਊਗੀ ਹੰਡਰਡ ਪਰਸੈਂਟ।
ਪਰਸੋਂ ਰਿਲੀਜ਼ ਕਰ ਦਾਂਗੇ।
ਰਾਈਟਰ ਸਾਹਿਬ ਕਿੱਦਣ ਹੋ ਜੂਗੀ?
ਪਰਸੋਂ ਰਿਲੀਜ਼ ਹੋ ਜਾਊਗੀ, ਕੱਲ ਪੋਸਟਰ ਪਾ ਦਾਂਗੇ ਆਪਾਂ।
ਪੋਸਟਰ ਪਹਿਲਾਂ ਪਾ ਦਾਂਗੇ ਨਾ ਇੱਕ ਦਿਨ, ਉਹ ਵੀ ਕਰ ਲਓ ਤਿਆਰੀ, ਆ ਆ
ਹਾਂ,
ਕੱਲ
ਜੇ ਜੇ।
ਦਸ ਬਾਰਾਂ ਵਜੇ ਨਾਲ ਪੋਸਟਰ ਰਿਲੀਜ਼ ਕਰਾਂਗੇ।
ਇਹਨੇ ਪੁੱਛ ਲੈ ਸ਼ੇਰ ਵੀਰ, ਉਹਨਾਂ ਨੇ ਇਹਨਾਂ ਨਾਲ ਆਪਾਂ ਚੰਦ ਵੀਰ ਨੂੰ ਮਾੜਾ ਕੋਈ ਗੱਲ ਨਹੀਂ ਬੜੀ ਕਹੀ, ਸਾਰਿਆਂ ਨੇ ਵਧੀਆ ਕਿਹਾ, ਵਧੀਆ ਕੀਤਾ ਵਾ। ਹਾਂ
ਉਹਨਾਂ ਨੇ ਆਪਾਂ ਨੂੰ ਆਪਣੇ ਬਾਰੇ ਨਹੀਂ ਯਾਰ, ਉਹ ਬੰਦੇ ਸਮਝਦਾਰ ਆ।
ਹਾਂ
ਜਿਹੜਾ ਬੰਦਾ ਇਹ ਪ੍ਰੋਫੈਸ਼ਨ 'ਚ ਹੋਵੇ ਨਾ, ਉਹ ਕਦੇ ਵੀ ਬੰਦੇ ਨੂੰ ਡੀਮੋਟੀਵੇਟ ਨਹੀਂ ਕਰੂਗਾ, ਭਾਵੇਂ ਆਪਣੀ ਗਲਤੀ ਵੀ ਹੋਵੇ ਮਾੜੀ ਮੋਟੀ ਵਿੱਚ ਵੀਡੀਓ 'ਚ,
ਹਾਂ, ਉਹਨੂੰ ਪਤਾ ਹੁੰਦਾ ਵਾ। ਹਾਂ, ਉਹਨੇ
ਹਾਂ, ਇਹ ਗੱਲ ਸਹੀ।
ਪਰ ਅਗਲਾ ਇਹ ਚੀਜ਼ ਨਹੀਂ ਕਹੂਗਾ ਵੀ
ਕਿਹਾ ਸੀ ਆ ਸੇਵਕਾਂ ਨੇ ਕਿਹਾ, ਕਹਿੰਦਾ ਤੁਹਾਨੂੰ ਹਲੇ ਬੜੇ ਜਣੇ ਮਿਲਨੇ ਆ, ਇੱਕ ਨਹੀਂ ਕਹਿੰਦਾ ਬਹੁਤ ਜ਼ਿਆਦਾ ਜਣੇ ਮਿਲਨੇ ਤੁਹਾਨੂੰ।
ਹਾਂ।
ਬੜਿਆਂ ਨੇ ਮਿਲਣਾ ਜਿੰਨਾ ਡੀਮੋਟੀਵੇਟ ਵੀ ਕਰਨਾ
ਗਾਇਸ, ਬਹੁਤ ਜਾਣੇ ਸਾਨੂੰ ਮਿਲਦੇ ਆ ਜਿਹੜੇ ਕਹਿੰਦੇ ਆ ਸਾਨੂੰ ਵੀ ਨਹੀਂ, ਤੁਸੀਂ ਨਹੀਂ ਕਰ ਸਕਦੇ, ਪਰ ਅਸੀਂ ਉਹ ਬੰਦਿਆਂ ਦੇ ਮੂੰਹ ਤੇ ਇਹੋ ਜਿਹੀ ਚਪੇੜ ਮਾਰਨੀ ਕਰਕੇ ਜਦੋਂ ਵਿਖਾਇਆ ਨਾ।
ਹਾਂ
ਕੰਮ ਕਰਕੇ, ਕੰਮ ਦੇ ਨਾਲ ਜਵਾਬ
ਆ
ਉਹ ਫੈਨ
ਇਹ ਜਾਰੀ ਹੱਥ ਕਰਾਉਣ ਡਿਆ ਮੁਲਕ ਦੇ।
ਹਾਂ ਗਾਇਸ, ਮੈਂ ਜਦੋਂ ਕਹਿਣ ਡਿਆ ਵੀ ਸਾਨੂੰ ਬਹੁਤ ਜਾਣੇ ਕਹਿੰਦੇ ਆ ਵੀ ਨਹੀਂ, ਤੁਹਾਡੇ ਕੋਲ ਨਹੀਂ ਹੋਣਾ ਏਦਾਂ ਏਦਾਂ, ਅਸੀਂ ਉਹ ਬੰਦਿਆਂ ਦੇ ਮੂੰਹ ਤੇ ਇਹੋ ਜਿਹੀ ਚਪੇੜ ਮਾਰਨੀ ਕੰਮ ਦੇ ਨਾਲ, ਉਦਾਂ ਨਹੀਂ, ਕੰਮ ਕਰਕੇ ਇਹੋ ਜਿਹਾ ਉਹਨਾਂ ਨੂੰ ਵਿਖਾ ਦੇਣਾ ਵੀ ਉਹ ਆਪ ਕਹਿਣ ਵੀ ਗੁਰੂਆ, ਅਸੀਂ ਕਾਹਤੋਂ ਇਹ ਗੱਲ ਕਹਿ ਬੈਠੇ ਇਹਨਾਂ ਨੂੰ।
ਠੀਕ ਆ, ਕਿਉਂ ਗੱਲ ਉਹ ਪਛਤਾਉਣ,
ਹਾਂ,
ਹਾਂ,
ਇਹ ਗੱਲ ਕਹਿ ਗਿਆ ਇੱਕ ਦਿਨ ਪਛਤਾਉਣ ਵੀ ਅਸੀਂ ਇਹਨਾਂ ਨੂੰ ਇਹ ਗੱਲ ਕਿਉਂ ਕਹੀ ਆ।
ਕਿਉਂ ਗਈ ਹੈ?
ਅਸੀਂ ਓਦਾਂ ਕਿਸੇ ਨੂੰ ਕੋਈ ਵੀ ਜਵਾਬ ਨਹੀਂ ਦੇਣਾ,
ਬੜੇ ਜਣੇ ਮਤਲਬ ਸਾਨੂੰ ਡੀਮੋਟੀਵੇਟ ਕਰਦੇ, ਪਰ ਨਹੀਂ, ਮਹਾਰਾਜ ਦੀ ਕਿਰਪਾ
ਆਂਦੇ ਨੇ
ਅਸੀਂ ਸਿਰਫ ਮਹਾਰਾਜ ਦੀ ਕਿਰਪਾ ਨਾਲ ਆਪਣੇ ਕੰਮ ਦੇ ਨਾਲ ਜਵਾਬ ਦੇਣਾ ਵਾ, ਪਰਮੇਸ਼ਰ ਸਾਡੇ
ਡੀਮੋਟੀਵੇਟ ਨਹੀਂ ਹੋਣਾ। ਬਸ
ਮੂੰਹ ਨਾਲ ਜਵਾਬ ਨਹੀਂ ਦੇਣਾ, ਇਹ ਸਾਡਾ ਕੰਮ ਤੇ ਸਾਡਾ ਰੱਬ ਆਪੇ ਜਵਾਬ ਦਊਗਾ।
ਨਾਲ ਆ,
ਬਸ,
ਜਵਾਬ ਆਪੇ ਦਊਗਾ।
ਹਾਂ ਬੱਲੇ,
ਚਲੋ ਠੀਕ ਹੈ, ਮਿਲਦੇ ਹੁਣ, ਜਾਂਦੇ ਦੁੱਧ ਲੈਣ।
ਮਿਹਨਤ ਕਰਨ ਡਏ ਅਸੀਂ।
ਉਹ ਆਇਆ ਨਹੀਂ ਯਾਰ, ਸੌਂ ਗਿਆ
ਕੀ ਹਾਲ?
ਉਹ ਕਿੱਥੇ ਰਹਿ ਗਿਆ?
ਘਰੇ ਜਾ ਕੇ ਉਹ।
ਸੌਂ ਨਹੀਂ ਗਿਆ ਕਿਤੇ?
ਕੀ ਹਾਲ ਚਾਲ ਜਸਪਾਲ ਜੀ?
ਕੀ ਹਾਲ ਬਹੂ?
ਸੌਂ ਗਿਆ ਲੱਗਦਾ।
ਮੁੰਡੇ ਮਿਲੇ ਆਪਾਂ ਨੂੰ,
ਫੈਨ
ਨਹੀਂ, ਫੈਨ ਹੀ ਭਰਾ ਵਾ,
ਆਪਣੇ ਭਰਾ ਵਾ, ਆਪਣੇ
ਭਰਾ ਸਾਡਾ।
ਫੈਨ ਹੀ।
ਵੀਡੀਓ ਵੇਂਦੇ ਆ ਇਹ।
ਤੂੰ ਕਿੱਥੇ ਰਹਿ ਗਿਆ? ਸੌਂ ਗਿਆ ਘਰ ਜਾ ਕੇ?
ਉਹ ਨਹੀਂ ਯਾਰ, ਨਹੀਂ ਲੈਟਾਂ ਕੀ
ਫੇਰ ਗੱਫਾ ਫਿਰ ਗਿਆ।
ਚਲੋ ਠੀਕ ਹੈ, ਮਿਲਦੇ ਆ।
ਦੱਸਣੀ ਉਹ ਗੱਲ।
ਸੋ ਗਾਇਸ ਹੁਣ ਬਾਹਰੋਂ ਸੈਰ ਸੁਰ ਕਰਕੇ ਆ ਗਏ ਮੈਂ, ਇੰਦਰ ਤੇ ਡੈਡੀ, ਤੇ ਬਾਕੀ ਹੁਣ ਕਰਦੇ ਆਂ ਵਲੌਗ ਐਡਿਟ। ਵਲੌਗ ਐਡਿਟ ਕਰਕੇ ਅਪਲੋਡ ਕਰਾਂਗੇ ਤੇ ਫੇਰ ਹੀ ਮੈਂ ਸੌਂਗਾ। ਬਾਕੀ ਹੁਣ ਵੀਡੀਓ ਐਡਿਟ ਕਰਨੀ ਉਹ ਆਪੇ ਇੰਦਰ ਨੇ ਕਰਨੀ ਹੈ।
ਤੇ ਅੱਜ ਦੇ ਵਲੌਗ ਵਿੱਚ ਇਹੋ ਹੀ। ਜੇ ਵਲੌਗ ਚੰਗਾ ਲੱਗਾ ਤੇ ਲਾਈਕ ਕਰਿਓ, ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਤੁਹਾਨੂੰ ਕੱਲ ਨਵੇਂ ਵਲੌਗ ਦੇ ਵਿੱਚ, ਉਹਨਾਂ ਦੇਰ ਲਈ ਬਾਏ ਬਾਏ, ਗੁੱਡ ਨਾਈਟ।